ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ। ਆਪ ਜੀ ਦੀ ਪਵਿੱਤਰ ਗੁਰਬਾਣੀ ਦਾ ਫਰਮਾਨ ਹੈ, ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ, ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿੱਤ ਲਾਏ ਜੀ ਦੇ ਮਹਾਂਵਾਕ ਅਨੁਸਾਰ ਸਤਿਗੁਰੂ ਪਾਤਸ਼ਾਹ ਜੀਓ, ਆਪ ਜੀ ਦੇ ਮਹਾਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ darbarsahib tarntaran ਸਾਹਿਬ ਜੀ ਵਿਖੇ ਪਾਤਸ਼ਾਹ ਜੀਓ, ਸਮੂਹ ਸੰਗਤਾਂ ਦੀ ਸਹੂਲਤ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਆਪ ਜੀ ਦੀਆਂ ਦਿੱਲੀ ਅਤੇ ਕੈਨੇਡਾ ਦੀਆਂ ਸਮੂਹ ਸੰਗਤਾਂ ਵੱਲੋਂ ਮਹਾਂਪੁਰਖ ਕਾਰ ਸੇਵਾ ਸ੍ਰੀ ਤਰਨਤਾਰਨ ਸਾਹਿਬ ਜੀ ਦੇ ਸੰਯੋਗ ਦੇ ਨਾਲ ਸਤਿਗੁਰੂ ਪਾਤਸ਼ਾਹ ਜੀਓ ਆਪ ਜੀ ਦੇ ਅਸਥਾਨਾਂ ਤੇ ਪਖਾਨੇ ਤਿਆਰ ਕੀਤੇ ਗਏ ਨੇ। ਕਿਰਪਾ ਕਰਨੀ ਸਤਿਗੁਰੂ ਜੀ, ਜਿਸ ਭਾਵਨਾ ਨੂੰ ਲੈ ਕਰਕੇ ਦਿੱਲੀ ਕੈਨੇਡਾ ਦੀਆਂ ਸੰਗਤਾਂ ਮਹਾਂਪੁਰਖਾਂ ਨੇ ਜਿਸ ਭਾਵਨਾ ਨਾਲ ਸੇਵਾਵਾਂ ਕਰਾਈਆਂ ਨੇ, ਕੀਤੀਆਂ ਹੋਈਆਂ ਸੇਵਾਵਾਂ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਦਰ ਤੇ ਪ੍ਰਵਾਨ ਕਰਨੀਆਂ, ਚੜ੍ਹਦੀਆਂ ਕਲਾ ਕਰਨੀਆਂ, ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਗੁਰੂ ਕੀਆਂ ਸੰਗਤਾਂ ਦੇ ਕੋਲੋਂ ਵੱਧ ਤੋਂ ਵੱਧ ਸੇਵਾਵਾਂ ਕਰਵਾ ਲੈਣੀਆਂ। ਮਹਾਂਪੁਰਖਾਂ ਨੂੰ ਸਤਿਗੁਰੂ ਜੀ ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ਿਸ਼ ਕਰਕੇ ਸੇਵਾਵਾਂ ਲੈਂਦੇ ਰਹਿਣਾ ਪਾਤਸ਼ਾਹ ਜੀਓ।
ਵੀਰ ਜੀ, ਕਿਸ ਤਰ੍ਹਾਂ ਦਾ ਉਦਘਾਟਨ ਕੀਤਾ ਗਿਆ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਬਾਬਾ ਜੀ, ਬਾਬਾ ਮਹਿੰਦਰ ਸਿੰਘ ਜੀ, ਕੈਨੇਡਾ ਦੀ ਸੰਗਤ ਨੇ, ਦਿੱਲੀ ਦੀ ਸੰਗਤ ਨੇ, ਉਹਨਾਂ ਦੀ ਰਹਿਨਮਾਈ ਥੱਲੇ ਗੁਰੂ ਘਰ ਦੇ ਵਿੱਚ ਜਿਹੜੀਆਂ ਗੁਰੂ ਘਰ ਦੀਆਂ ਸਰਾਵਾਂ ਨੇ, ਉਹਨਾਂ ਦੇ ਵਿੱਚ ਬਹੁਤ ਸੁੰਦਰ ਪਖਾਨੇ ਬਣਾਏ, ਜੋ ਕਿ ਇਸ ਸਮੇਂ ਅਜੋਕੇ ਸਮੇਂ ਦੀ ਲੋੜ ਸੀ ਤੇ ਉਹਨਾਂ ਲੋੜਾਂ ਨੂੰ ਮੁੱਖ ਰੱਖਦਿਆਂ ਬਾਬਾ ਜੀ ਨੇ ਵੱਡੀ ਸੇਵਾ ਕਰਵਾਈ ਆ। ਸਿੰਘ ਸਾਹਿਬ ਜਿਹੜੇ ਕੈਨੇਡਾ ਤੋਂ ਵੀ ਆਏ ਆ, ਦਿੱਲੀ ਤੋਂ ਵੀ ਆਏ ਆ, ਤੇ ਬਾਬਾ ਮਹਿੰਦਰ ਸਿੰਘ ਜੀ ਤਰਨਤਾਰਨ ਸਾਹਿਬ ਦੇ ਵਿੱਚ ਕੀ ਅਨੇਕਾਂ ਤੇ ਭਾਵੇਂ ਗੋਇੰਦਵਾਲ ਸਾਹਿਬ ਆ, ਭਾਵੇਂ ਬੀੜ ਬਾਬਾ ਬੁੱਢਾ ਸਾਹਿਬ ਜੀ ਆ, ਆਹ ਤੁਹਾਡੇ ਸਾਹਮਣੇ ਮੈਂ ਕਿਹਾ ਸੈਂਕੜੇ ਕਰੋੜ ਰੁਪਈਆ ਲਾ ਕੇ ਵੱਡੀਆਂ ਜਿਹੜੀਆਂ ਉਹ ਬਣ ਰਹੀਆਂ ਵਾ ਗੱਡੀਆਂ ਦੀਆਂ ਸਰਾਵਾਂ, ਗੱਡੀਆਂ ਵਾਸਤੇ, ਲੋਕਾਂ ਵਾਸਤੇ ਰਹਿਣ ਵਾਸਤੇ ਤੇ ਗੱਡੀਆਂ ਵਾਸਤੇ ਪਾਰਕਿੰਗ, ਹਜ਼ਾਰਾਂ ਗੱਡੀਆਂ ਖਲੋ ਸਕਦੀਆਂ ਤੇ ਮੋਟਰਸਾਈਕਲ ਤੇ ਗੱਡੀਆਂ ਜੀ। ਏਡਾ ਵੱਡਾ ਇਹ ਕਾਰਜ ਆ, ਇਹ 6-7 ਏਕੜ ਦੇ ਵਿੱਚ ਸਾਰਾ ਥਾਂ ਛੱਤਿਆ ਜਾਣਾ, ਉਹਦੇ ਵਿੱਚ ਪੌੜੀ ਦਰ ਪੌੜੀ ਮਤਲਬ ਤਰ ਉਹਦੀਆਂ ਪਾਰਕਾਂ ਵੀ ਬਣਨੀਆਂ ਤੇ ਰਿਹਾਇਸ਼ੀ ਵੀ ਬਣਨੇ ਆ। ਬਹੁਤ ਵੱਡੀ ਸੇਵਾ ਕਰ ਰਹੇ ਆ ਇਹ। ਗੁਰੂ ਮਹਾਰਾਜ ਦੀ ਕਿਰਪਾ ਇਹਨਾਂ ਤੇ, ਰਹਿਮਤਾਂ ਹੋਰ ਇਸੇ ਤਰ੍ਹਾਂ ਰਹਿਣ।
ਇਹ ਹੀ ਸੰਸਥਾ ਵਾ ਜਿਨ੍ਹਾਂ ਨੂੰ ਲੋਕ ਵੀ ਪ੍ਰਮਾਣਿਤ ਕਰਦੇ ਆ ਤੇ ਇਹ ਹੀ ਸੇਵਾ ਕਰ ਸਕਦੇ ਆ। ਕੋਈ ਇੱਕ ਅੱਧਾ ਬੰਦਾ ਕੋਈ ਸਾਡੇ ਵਰਗਾ ਉੱਠ ਕੇ ਕਹੇ ਅਸੀਂ ਕਰ ਸਕਦੇ, ਨਹੀਂ ਕਰ ਸਕਦੇ। ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਇਹਨਾਂ ਤੇ ਹੀ ਆ, ਮਹਾਰਾਜ ਇਹਨਾਂ ਤੇ ਹੋਰ ਬਖਸ਼ਿਸ਼ ਰੱਖੇ। ਇਹ ਕੈਨੇਡਾ ਵਾਲੇ ਸਾਡੇ ਵੀਰ ਜਿਹੜੇ ਆਏ ਆ, ਗੁਰੂ ਮਹਾਰਾਜ ਉਹਨਾਂ ਤੇ ਵੀ ਮਿਹਰ ਭਰਿਆ ਹੱਥ ਰੱਖਣ, ਦਿੱਲੀ ਵਾਲੇ ਤੇ ਵੀ ਰੱਖਣ। ਭਾਵ ਜਿੱਥੋਂ ਇੱਕ ਇੱਕ ਦਮੜਾ ਵੀ ਲੱਗਾ ਵਾ, ਗੁਰੂ ਮਹਾਰਾਜ ਸਭ ਜਾਣੀ ਜਾਣਿਆ, ਉਹਨਾਂ ਸਾਰਿਆਂ ਦੇ ਤੇ ਮਿਹਰ ਭਰਿਆ ਹੱਥ ਰੱਖਣ ਤੇ ਚੜ੍ਹਦੀ ਕਲਾ ਕਰਨ।
ਠੀਕ ਹੈ ਜੀ। ਤੁਸੀਂ ਵਿਦੇਸ਼ਾਂ ਚੋਂ ਆ ਕੇ ਸੇਵਾ ਕਰ ਰਹੇ, ਕਿਹੋ ਜਿਹੀ ਤੁਹਾਨੂੰ ਜਾਂਦੀ ਹੈ?
ਅਸੀਂ ਨਹੀਂ ਸੇਵਾ ਕਰ ਰਹੇ, ਇਹ ਤਾਂ ਗੁਰੂ ਦੇ ਪੈਸੇ ਨੇ, ਗੁਰੂ ਦੇ ਹੀ ਮਤਲਬ ਕਿ ਸੰਗਤ ਦੀ ਸੇਵਾ ਹੈਗੀ ਹੈ। ਸੋ ਕਿਸੇ ਖਾਸ ਬੰਦੇ ਦੀ ਨਹੀਂ ਹੈਗੀ। ਸੋ
ਕਿਵੇਂ ਮਨ 'ਚ ਫੁਰਨਾ ਫੁਰਿਆ ਵੀ ਗੁਰੂ ਘਰ ਲਈ ਜਿਹੜਾ ਇਹ ਉਪਰਾਲਾ ਕਰਨਾ?
ਕੀ ਨਾਲ
ਹੈ ਹੀ ਗੁਰੂ ਵਾਸਤੇ ਸਭ ਕੁਝ। ਸੋ ਮਤਲਬ ਕਿ ਉਹਦੇ ਚ ਫੁਰਨਾ ਤੇ ਵਾਹਿਗੁਰੂ ਹੀ ਦਿੰਦਾ ਫੁਰਨਾ।
ਇਹੋ ਜਿਹੀ ਸੇਵਾਵਾਂ ਤੁਸੀਂ ਪਹਿਲੇ ਹੋਰ ਵੀ ਗੁਰਦੁਆਰਿਆਂ 'ਚ ਨਿਭਾ ਚੁੱਕੇ ਹੋ?
ਕਰਦੇ ਰਹੀਦਾ ਕੁਛ, ਜੋ ਕੁਛ ਤਿਲ ਫੁੱਲ ਹੁੰਦਾ ਹੈ, ਕਰਦੇ ਰਹੀਦਾ। ਹਾਂਜੀ।
ਕੀ ਨਾਂ ਸ਼ੁਭ ਆਪਣਾ?
ਮੇਰਾ ਨਾਮ ਜਸਜੀਤ ਸਿੰਘ ਮਲਿਕ।
ਠੀਕ ਹੈ।
ਲੱਡੂ ਮਾੜਾ।
ਸੇਵਾਵਾਂ ਗੁਰੂ ਦੀ ਕਿਰਪਾ ਨਾਲ ਸੰਗਤਾਂ ਦੇ ਸਹਿਯੋਗ ਨਾਲ ਕਈ ਜਗ੍ਹਾ ਤੇ ਚੱਲ ਰਹੀਆਂ ਨੇ। ਅੱਜ ਇੱਥੇ ਬਾਥਰੂਮ ਬਣਾਏ ਗਏ ਨੇ ਇਹਨਾਂ ਸੰਗਤਾਂ ਦੇ ਸਹਿਯੋਗ ਨਾਲ, ਜਿਹੜੇ ਕੈਨੇਡਾ ਤੇ ਦਿੱਲੀ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਬਣਾਏ। ਇਸ ਕਰਕੇ ਅਸੀਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਪਖਾਨੇ ਬਣਾਏ ਨੇ, ਸੰਗਤਾਂ ਦੀ ਸਹੂਲਤ ਵਾਸਤੇ ਬਣਾਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਜਿਹੜਾ ਕਾਰ ਸੇਵਾ ਦਾ ਉਪਰਾਲਾ ਕੀਤਾ ਗਿਆ ਬਾਥਰੂਮ ਦਾ?
ਅੱਜ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਾਵਨ ਤੇ ਪਵਿੱਤਰ ਧਰਤੀ ਦੇ ਅੰਦਰ ਸਿੱਖ ਸੰਗਤ ਦੇ ਠਹਿਰਾਓ ਵਾਸਤੇ ਗੁਰੂ ਅਰਜਨ ਦੇਵ ਜੀ ਨਿਵਾਸ, ਜੋ ਆਪ ਜੀ ਦੀ ਸਿੱਖ ਸੰਗਤ ਦੇ ਸਹਿਯੋਗ ਦੇ ਨਾਲ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਬਣੀ ਸਰਾਂ, ਸਿੱਖ ਸੰਗਤ ਦੀ ਮੰਗ ਸਹੂਲਤ ਵਾਸਤੇ ਕੈਨੇਡਾ ਅਤੇ ਕਾਰ ਸੇਵਾ ਬਾਬਾ ਜਗਤਾਰ ਸਿੰਘ ਜੀ ਹੋਣੀਂ, ਬਾਬਾ ਮਹਿੰਦਰ ਸਿੰਘ ਜੀ ਹੋਣੀਂ ਨੂੰ ਬੇਨਤੀ ਪਿਛਲੇ ਸਮੇਂ ਤੋਂ ਕੀਤੀ ਸੀਗੀ। ਉਹਨਾਂ ਵੱਲੋਂ ਉਪਰਾਲਾ ਕਰਕੇ ਸੰਗਤ ਵਾਸਤੇ ਵਧੀਆ ਸਾਫ਼ ਸੁਥਰੇ ਬਾਥਰੂਮਾਂ ਦੀ ਸੇਵਾ ਕੀਤੀ ਗਈ ਹੈ। ਬਹੁਤ ਬਹੁਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਨ ਕੋਟ ਧੰਨਵਾਦ ਗੁਰੂ ਅਰਜਨ ਸਾਹਿਬ ਜੀ ਦਾ, ਜਿਨ੍ਹਾਂ ਨੇ ਆਪ ਤਰੁੱਠ ਕੇ ਇਹ ਸੇਵਾਵਾਂ ਲਈਆਂ ਨੇ ਅਤੇ ਸਿੱਖ ਸੰਗਤ ਦੀ ਸਹੂਲਤ ਵਾਸਤੇ ਪਖਾਨੇ ਬਣੇ ਨੇ। ਇਹੀ ਕਹਿਣਾ ਚਾਹੁੰਦੇ ਹਾਂ ਕਿ ਕਾਰ ਸੇਵਾ ਵਾਲੇ ਬਾਬਾ ਜੀ ਹੋਣੀਂ ਅਤੇ ਸਿੱਖ ਸੰਗਤ ਜਿਹੜੀ ਵੀ ਸੇਵਾਵਾਂ ਗੁਰੂ ਘਰ ਦੀਆਂ ਨੇ, ਰਲ ਮਿਲ ਕੇ ਕਰਨੀਆਂ ਚਾਹੀਦੀਆਂ ਨੇ। ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।